ਚਾਰੇ ਟਾਇਰ ਹੋਣਗੇ ਜੀ MRF ਦੇ।
ਹਾਂਜੀ।
ਤੇ ਮੂਹਰੇ ਦੇ ਕਿੰਨੇ ਨੰਬਰ ਟਾਇਰ ਹੈ ਜੀ? ਇਹ ਹੈਗਾ 16 ਦੇ ਟਾਇਰਾਂ ਦੇ ਵਿੱਚ। ਤੇ ਬਾਕੀ ਕਲਰ ਕੁਲਰ ਦਿਖਾ ਦੇ ਸਾਰਾ, ਜਿਹੜਾ ਗੱਡੀਆਂ ਨੂੰ ਪੇਂਟ ਨਹੀਂ ਹੋ ਕੇ ਆਉਂਦਾ ਹੁੰਦਾ, ਪ੍ਰੀਮੀਅਮ ਕਲਰ ਦੇ ਵਿੱਚ ਇਹ ਟਰੈਕਟਰ ਆ। ਲੁੱਕ ਬੜੀ ਘੈਂਟ ਆ ਟਰੈਕਟਰ ਦੀ। 55 ਲੀਟਰ ਦੀ।
50 ਤੋਂ 55।
ਇਹ ਆਪਾਂ ਭਰਾ ਕੇ ਦੇਣੀ ਆ?
ਹਾਂਜੀ।
ਭਰਾ ਕੇ ਦੇਣੀ ਆ ਮਿੱਤਰੋ, ਚਾਹੇ ਸਾਰੇ ਵੱਡ ਵਡੇਰਿਆਂ ਦੇ ਨਾ ਲੱਡੂ ਵੰਡ ਆਇਓ, ਸਾਰੇ ਕਿਤੇ ਧਾਮਾਂ ਤੇ ਘੁੰਮ ਆਇਓ, ਤੁਹਾਨੂੰ ਤੇਲ ਇੱਥੋਂ ਹੀ ਮਿਲ ਜੂਗਾ। ਤੇ ਇਹਦੀ ਗਾਰੰਟੀ ਕਿੰਨੀ ਹੁੰਦੀ ਹੈ ਟਰੈਕਟਰ ਦੀ?
ਗਾਰੰਟੀ ਇਹਦੀ 5000 ਜਾਂ 5 ਸਾਲ।
ਪੰਪ ਇਹਨੂੰ ਹੁੰਦਾ ਬੌਸ਼ ਦਾ, ਮੈਕੋ ਦਾ?
ਬੋਸ਼ ਦਾ ਪੰਪ ਆ। ਡਬਲ PTO ਆ ਜਾਂਦੀ ਆ।
ਡਬਲ PTO ਆ ਗਈ ਜੀ।
ਹਾਂਜੀ।
ਓਕੇ, 1000 ਚੱਕਰ ਵੀ ਹੋ ਜਾਂਦਾ ਹੋਊਗਾ?
1000 ਵੀ ਹੋ ਜਾਂਦਾ।
ਫਿਰ ਤਾਂ ਜਿਵੇਂ ਲੌਂਗ ਟਰੈਕਟਰ ਹੈ, ਇਹਦੀ ਲੰਬਾਈ ਵੀ ਬਹੁਤ ਹੈ।
ਲੰਬਾਈ।
ਭਾਜੀ, ਇਹਦਾ ਜੇ weight ਦੀ ਗੱਲ ਕਰੀਏ, ਟਰੈਕਟਰ ਦਾ weight ਕਿੰਨਾ 2.5 ਕੁਇੰਟਲ ਦੇ ਇਹਦੇ ਮੂਹਰੇ weight ਲੱਗੇ ਹੋਏ ਨੇ।
ਇਹਦਾ 2900 kg ਹੈ।
ਫਿਰ ਅੱਜ ਦਾ ਕੀ ਰੇਟ ਰਹਿ ਗਿਆ ਇਹਦਾ?
ਅੱਜ ਵੀ ਆਪਾਂ ਦੇ ਦੇਣਾ ਇਹ ਆਪਾਂ 740 ਦਾ।
7 ਲੱਖ ਤੇ 40,000 ਦਾ।
40,000 ਦਾ ਦੇ ਦੇਣਾ।
ਲੈ ਮਿੱਤਰੋ, ਜੇਕਰ ਤੁਸੀਂ ਮਨ ਦੇ ਵਿੱਚ ਇਹ ਸੋਚਿਆ ਹੋਇਆ ਨਾ ਵੀ ਅਸੀਂ 7, 7.25 ਲੱਖ ਰੁਪਈਆ ਲਾਉਣਾ ਜਾਂ 7.5 ਲੱਖ ਲਾਉਣਾ ਹੈ, ਅਸੀਂ ਕੋਈ ਸੈਕੰਡ ਟਰੈਕਟਰ ਲੈਣਾ ਹੈ ਵੀ 3 ਸਪੀਡ ਦੇ ਵਿੱਚ ਹੋਵੇ, ਡਬਲ ਕਲੱਚ ਦੇ ਵਿੱਚ ਹੋਵੇ ਤੇ ਫੁੱਲ ਪਾਵਰ ਦੇ ਵਿੱਚ ਹੋਵੇ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਸੈਕੰਡ ਟਰੈਕਟਰ ਦੇ ਉੱਪਰ ਪੈਸੇ ਨਾ ਲਾ ਦਿਓ। ਅੱਜ ਤੁਹਾਨੂੰ ਮੈਂ ਨਵੇਂ ਟਰੈਕਟਰ ਦਵਾਉਣ ਲੱਗਿਆ। ਪੂਰੀ ਮਾਰਕੀਟ ਘੁੰਮ ਲਿਓ, ਹੋਰਾਂ ਟਰੈਕਟਰਾਂ ਦੇ ਨਾਲੋਂ ਸਿੱਧਾ ਲੱਖ ਲੱਖ ਰੁਪਏ ਦਾ ਰੇਟਾਂ ਦਾ ਫਰਕ ਹੋਊ, ਤੁਹਾਡਾ ਵੱਡਾ ਫਾਇਦਾ ਹੋ ਜੂ। ਨੰਬਰ 2 ਤੇ ਜਿਹੜੀ ਏਜੰਸੀ ਦੇ ਵਿੱਚ ਅੱਜ ਲੈ ਕੇ ਆਏ ਆ, ਤੁਹਾਨੂੰ ਕਦੇ ਵੀ ਕਿਸੇ ਵੀ ਏਜੰਸੀ ਨੇ ਇਹ ਆਫਰ ਦਿੱਤੇ ਨਹੀਂ ਹੋਣੇ ਜਿਹੜੇ ਅੱਜ ਦੱਸਣ ਲੱਗੇ ਆ। ਨੰਬਰ 1 ਤੇ ਤਾਂ ਤੁਹਾਡਾ ਜਿੰਨਾ ਵੀ ਡਾਕੂਮੈਂਟਾਂ ਦਾ ਖਰਚਾ ਹੋਊ, ਤੁਹਾਡੇ ਨਾਮ ਕਰਵਾਉਣ ਤੱਕ, ਤੁਹਾਡੇ ਨਾਮ RC ਹੋ ਕੇ ਤੁਹਾਡੇ ਬੀਮੇ ਦਾ ਖਰਚਾ ਸਾਰੇ ਏਜੰਸੀ ਵਾਲੇ ਕਰ ਰਹੇ ਨੇ। ਨੰਬਰ 2 ਤੇ ਤੁਹਾਨੂੰ ਨਾ ਇਹ ਨਹੀਂ ਹੈਗਾ ਵੀ ਹੋਰਾਂ ਏਜੰਸੀਆਂ ਵਾਂਗੂ 1 ਲੀਟਰ ਤੇਲ ਦਾ ਪਾ ਕੇ ਕਹਿ ਦੇਣਗੇ ਵੀ ਭਾਜੀ ਅੱਗੇ ਜਾ ਕੇ ਪੰਪ ਤੋਂ ਪਵਾ ਲਿਓ। ਡੀਜ਼ਲ ਦੀ ਟੈਂਕੀ ਤੁਹਾਨੂੰ ਟਰੈਕਟਰ ਦੀ ਨਾ ਏਜੰਸੀ ਦੇ ਵਿੱਚੋਂ ਭਰ ਕੇ ਮਿਲਣੀ ਆ। ਅੱਜ ਕਿੱਥੇ ਪਹੁੰਚਿਆ ਹੋਇਆ, ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਮਿਲ ਜੂ, ਕਿਹੜਾ ਸੱਜਣ ਦੇ ਰਿਹਾ, ਕੱਲੀ ਕੱਲੀ ਗੱਲ ਨਾ ਆਪਾਂ ਵਿਸਤਾਰ ਸਹਿਤ ਦੱਸਦੇ ਆਂ। ਪਹਿਲਾਂ ਆਪਾਂ ਸਵਾਗਤ ਕਰ ਲਈਏ ਸੱਜਣ ਦਾ ਵੀ ਐਡੇ ਆਫਰ ਦਿੱਤੇ ਕਿਉਂ ਨੇ। ਆਪਾਂ ਇਹ ਵੀ ਪੁੱਛਾਂਗੇ ਵੀ ਇੰਨੇ ਆਫਰ ਦਿੱਤੇ ਕਿਉਂ ਨੇ, ਹੋਰ ਕੋਈ ਸੱਜਣ ਕਾਹਤੋਂ ਨਹੀਂ ਦੇ ਰਹੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਵੀ ਤੁਸੀਂ ਅੱਜ ਨਾ ਕਿਸਾਨਾਂ ਦੇ ਦਿਲ ਦੀ ਗੱਲ ਕੀਤੀ ਆ।
ਮੁਬਾਰਕਾਂ ਜੀ। ਹਾਂਜੀ ਹਾਂਜੀ।
ਮੈਨੂੰ ਇਹ ਦੱਸਿਓ, ਪਹਿਲਾਂ ਆਪਾਂ ਸ਼ੁਰੂਆਤ ਦੇ ਵਿੱਚ ਦੱਸ ਦਈਏ, ਤੁਸੀਂ ਲੱਖਾਂ ਰੁਪਈਆ ਟਰੈਕਟਰ ਸਸਤੇ ਕਰਤੇ ਹੋਰ ਏਜੰਸੀਆਂ ਦੇ ਨਾਲੋਂ।
ਹਾਂਜੀ।
ਇਹ ਕੀ ਹੈ, ਵਿਸ਼ੇਸ਼ ਦਿਨ ਕੀ ਹੈ?
ਇਹ ਆਪਾਂ ਰੱਖੜੀਆਂ ਦੇ ਤਿਉਹਾਰ ਕਰਕੇ।
ਰੱਖੜੀਆਂ ਦੇ ਤਿਉਹਾਰ ਤੇ ਆ, ਮੇਨ ਗੱਲ ਹੋ ਗਈ ਤਿਉਹਾਰ ਤੇ ਮਿੱਤਰੋ, ਸ਼ੁਭ ਜਿਹੜੇ ਇਹ ਆਫਰ ਹੈ। ਹੁਣ ਜਿਹੜੇ ਭਰਾ ਇਹ ਸੋਚਦੇ ਆ ਨਾ ਵੀ ਭੈਣ ਨੇ ਆਉਣਾ, ਭੈਣ ਨੂੰ ਗਿਫਟ ਕੀ ਕਰੀਏ, ਮੈਂ ਤਾਂ ਕਹੂੰਗਾ ਵੀ ਕਿਤੇ ਸੈਕਿੰਡ ਗੱਡੀ ਲੈ ਕੇ ਨਾ ਦੇ ਦਈਏ, ਤੁਸੀਂ ਨਵਾਂ ਟਰੈਕਟਰ ਲੈ ਕੇ ਦਿਓ। ਤੁਹਾਡਾ ਨਾ ਭਣੋਈਆ ਵੀ ਖੁਸ਼ ਹੋਵੇ ਵੀ ਸਾਡੇ ਨਾ ਰਿਸ਼ਤੇਦਾਰ ਨੇ ਸਾਨੂੰ ਟਰੈਕਟਰ ਲੈ ਕੇ ਦਿੱਤਾ ਹੈ। ਤੇ ਬਾਈ ਜੀ, ਆਪਾਂ ਗੱਲ ਕਰਦੇ ਆ, ਕਿੰਨੀਆਂ ਕਿੰਨੀਆਂ ਹਾਰਸ ਪਾਵਰਾਂ ਦੇ ਵਿੱਚ ਟਰੈਕਟਰ ਆਪਣੇ ਲਵੇ ਆ ਜਾਂਦੇ ਆ?
ਇਹ ਹੈਗਾ ਜੀ ਆਪਣਾ 60 HP, 4 cylinder.
ਅੱਛਾ।
ਹਾਂਜੀ।
60 ਹਾਰਸ ਪਾਵਰ ਦੇ ਵਿੱਚ ਹੈ?
60 ਹਾਰਸ ਪਾਵਰ ਦੇ ਵਿੱਚ ਆ।
ਪਾਵਰ ਟਰੈਕ ਯੂਰੋ 55।
ਯੂਰੋ 55, 4 ਵੀਲ ਡਰਾਈਵ।
ਹਾਂ, 4 ਵੀਲ ਡਰਾਈਵ ਆ। ਭਾਜੀ, ਇਹਦੇ ਵਿੱਚ ਟਾਇਰ ਚਾਰੇ ਆਉਣਗੇ MRF ਦੇ?
MRF ਦੇ।
ਓਕੇ, ਤੇ ਜਿਹੜੀ ਇਹ ਪਾਵਰ ਟਰੈਕ ਹੈ, ਇਹ ਮਤਲਬ ਕਿਹਨਾਂ ਦੀ ਹੈ ਉਹ ਹੈ?
ਇਹ ਸਕਾਟ ਕੰਪਨੀ ਦੀ।
ਅੱਛਾ, ਸਕਾਟ ਦੀ ਹੈ।
ਸਕਾਟ ਦੀ, ਹਾਂਜੀ।
ਸਕਾਟ ਦੀ ਤਾਂ ਫਿਰ ਜਿਵੇਂ ਕਹਦੀ ਵੀ ਪੂਰਾ ਹੀ ਵੱਡਾ ਨਾਂ ਬਣਿਆ ਹੋਇਆ ਪੁਰਾਣਾ, ਹਨਾ ਜੀ?
ਹਾਂਜੀ।
ਤੇ ਆਪਣੇ ਕਿਸਾਨਾਂ ਦੀ ਸ਼ੁਰੂਆਤ ਹੀ ਸਕਾਟ ਟਰੈਕਟਰਾਂ ਤੋਂ ਹੋਈ ਹੋਈ ਹੈ।
ਹਾਂਜੀ।
ਸਾਰੇ ਪੰਜਾਬ ਦੇ ਟਿੱਬੇ ਢਾਹ ਢਾਹ ਕੇ ਇੱਧਰ ਕਰਨ ਦੇ ਵਿੱਚ ਸਭ ਤੋਂ ਵੱਡਾ ਟਰੈਕਟਰਾਂ ਦੀ ਹੈ। ਚਾਰੇ ਟਾਇਰ ਹੋਣਗੇ ਜੀ MRF ਦੇ?
ਹਾਂਜੀ।
ਤੇ ਮੂਹਰੇ ਦੇ ਕਿੰਨੇ ਨੰਬਰ ਟਾਇਰ ਹੈ ਜੀ? 95 24?
ਹਾਂਜੀ।
ਹਨਾ ਧਰਮੇ, ਇਹ ਹੈਗਾ 16 ਦੇ ਟਾਇਰਾਂ ਦੇ ਵਿੱਚ।
ਤੇ ਬਾਕੀ ਕਲਰ ਕੁਲਰ ਦਿਖਾ ਦੇ ਸਾਰਾ, ਜਿਹੜਾ ਗੱਡੀਆਂ ਨੂੰ ਪੇਂਟ ਨਹੀਂ ਹੋ ਕੇ ਆਉਂਦਾ ਹੁੰਦਾ, ਪ੍ਰੀਮੀਅਮ ਕਲਰ ਦੇ ਵਿੱਚ ਇਹ ਟਰੈਕਟਰ ਆ। ਲੁੱਕ ਬੜੀ ਘੈਂਟ ਆ ਟਰੈਕਟਰ ਦੀ। ਇਹ ਭਾਜੀ 60 ਹਾਰਸ ਪਾਵਰ ਦੇ ਵਿੱਚ ਆ ਗਿਆ?
ਹਾਂਜੀ।
ਯੂਰੋ 55 ਤੇ 3 ਸਪੀਡ ਹੈ ਇਹ।
3 ਸਪੀਡ।
ਓਕੇ।
ਡਬਲ ਕਲੱਚ ਆ।
ਡਬਲ ਕਲੱਚ ਹੈ। ਤੇ ਬਾਕੀ ਹੀਟ ਗਾਰਡ ਲੱਗੇ ਹੋਏ ਨੇ ਧਰਮੇ, ਹੀਟ ਗਾਰਡ ਲੱਗੇ ਹੋਏ ਨੇ। ਤੂੰ ਪਲੇਟਫਾਰਮ ਚੈੱਕ ਕਰਵਾ। ਉਹ ਤੋਂ ਬਾਅਦ ਆ ਤੁਹਾਨੂੰ ਫੀਚਰ ਕਿਸੇ ਵੀ ਟਰੈਕਟਰ ਦੇ ਵਿੱਚ ਨਹੀਂ ਮਿਲੂਗਾ। ਡੈਕ ਲਾਉਣ ਵਾਸਤੇ ਸਪੀਕਰਾਂ ਨੂੰ ਸਪੈਸ਼ਲ ਜਗ੍ਹਾ ਦਿੱਤੀ ਹੋਈ ਹੈ। ਤੇ ਉਹ ਤੋਂ ਬਾਅਦ ਭਾਜੀ ਮੈਨੂੰ ਇਹ ਦੱਸਿਓ ਵੀ ਇਹਦੀ ਡੀਜ਼ਲ ਦੀ ਜਿਹੜੀ ਕਪੈਸਿਟੀ ਹੈ ਟੈਂਕੀ ਦੀ ਕਿੰਨੀ ਕੁ ਆ?
ਇਹਦੀ ਹੈਗੀ ਆਪਣੀ 55 ਲੀਟਰ।
55 ਲੀਟਰ ਦੀ।
50 ਤੋਂ 55।
ਇਹ ਆਪਾਂ ਭਰਾ ਕੇ ਦੇਣੀ ਆ?
ਹਾਂਜੀ।
ਭਰਾ ਕੇ ਦੇਣੀ ਆ ਮਿੱਤਰੋ, ਚਾਹੇ ਸਾਰੇ ਵੱਡ ਵਡੇਰਿਆਂ ਦੇ ਨਾ ਲੱਡੂ ਵੰਡ ਆਇਓ, ਸਾਰੇ ਕਿਤੇ ਧਾਮਾਂ ਤੇ ਘੁੰਮ ਆਇਓ, ਤੁਹਾਨੂੰ ਤੇਲ ਇੱਥੋਂ ਹੀ ਮਿਲ ਜੂਗਾ। ਉਹ ਤੋਂ ਬਾਅਦ ਬਈ ਆ ਧਰਮੇ ਸਾਰਾ ਚੈੱਕ ਕਰਵਾ ਦੇ ਯਾਰ, ਤੂੰ ਸਫਾਈ ਚੈੱਕ ਕਰਵਾ ਟਰੈਕਟਰ ਦੀ ਪਹਿਲਾਂ, ਕੀ ਗੱਲਬਾਤ ਹੈ ਹਨਾ। ਉਹ ਤੋਂ ਬਾਅਦ ਇੱਧਰਲੇ ਪਾਸੇ ਵੀ ਆ ਜਾ, ਆ ਰਿਮ ਕਰਵਾ ਚੈੱਕ ਦੇਖ। ਆ ਜਾਗਾ। ਡਬਲ ਡਿਸਟ੍ਰੀਬਿਊਟਰ ਆ ਭਾਜੀ ਇਹ?
ਡਬਲ ਡਿਸਟ੍ਰੀਬਿਊਟਰ ਆ ਜੀ।
ਇਹ ਸੱਚ ਹੋਰ ਜੀ, ਤੇ ਜਿਵੇਂ ਕਈ ਸੱਜਣ ਟਰੈਕਟਰਾਂ ਦੇ ਵਿੱਚ ਕਰਾਰੋ ਦਾ ਹਿੱਸਾ ਵਰਤਦੇ ਆ ਹਨਾ, ਕੋਈ ਕਿੰਨਾ ਦਾ ਵਰਤਦੇ ਆ, ਇਹ ਆਪਣੇ ਸਕਾਟ ਦੇ ਤਾਂ ਆਪਣੇ
ਆ ਹੀ ਆ ਜੀ, ਸਕਾਟ ਦਾ ਹੀ ਸਾਰਾ ਕੁਝ, ਮੈਨੂਫੈਕਚਰਿੰਗ ਸਾਰੀ ਸਕਾਟ ਦੀ ਆਪਦੀ ਆ ਜੀ।
ਓਕੇ ਓਕੇ। ਤੇ ਇਹਦੀ ਗਾਰੰਟੀ ਕਿੰਨੀ ਹੁੰਦੀ ਹੈ ਟਰੈਕਟਰ ਦੀ?
ਗਾਰੰਟੀ ਇਹਦੀ 5000 ਜਾਂ 5 ਸਾਲ।
5 ਸਾਲ ਦੀ।
ਘੰਟਾ।
ਓਕੇ, 5000 ਘੰਟਾ। ਬਾਕੀ ਸਟਿੱਕਰ ਵੀ ਲੱਗੇ ਪਿਆ ਹੈ ਨਾ?
ਲੱਗਾ ਹੋਇਆ, ਹਾਂਜੀ।
5000 ਘੰਟਾ ਜਾਂ ਫਿਰ 5 ਸਾਲ ਦੀ। ਓਕੇ, ਧਰਮੇ ਇੱਧਰਲੇ ਪਾਸੇ ਵੀ ਆ ਜਾ ਤੂੰ ਯਾਰ, ਚੈੱਕ ਕਰਵਾ ਤੂੰ ਹਨਾ ਵੀ ਕੀ ਗੱਲਾਂ ਬਾਤਾਂ ਹੋਈਆਂ ਪਈਆਂ ਨੇ। ਬੜੇ ਯਾਰ ਜ਼ਬਰਦਸਤ ਲੁੱਕ ਹੀ ਟਰੈਕਟਰ ਦੀ ਬਾਹਲੀ ਘੈਂਟ ਹੈ। ਭਾਜੀ, ਇਹ ਟੌਪ ਮਾਡਲ ਹੋਊਗਾ ਨਾ?
ਟੌਪ ਮਾਡਲ ਆ ਜੀ।
ਟੌਪ ਮਾਡਲ ਹੈ। ਇਹਦੇ ਵਿੱਚ ਹੋਰ ਕਿਹੜੇ ਕਿਹੜੇ ਫੀਚਰ ਆ ਜਾਂਦੇ ਆ? ਪੰਪ ਇਹਨੂੰ ਹੁੰਦਾ ਬੌਸ਼ ਦਾ, ਮੈਕੋ ਦਾ?
ਬੋਸ਼ ਦਾ ਪੰਪ ਆ। ਹੋਰ ਇਹਦੇ ਵਿੱਚ ਮੰਨ ਲਓ ਜਿਵੇਂ ਉਧਰ ਆ ਜਾਂਦੀ ਆ ਆਪਣੀ ਡਬਲ PTO ਆ ਜਾਂਦੀ ਆ।
ਡਬਲ PTO ਆ ਗਈ ਜੀ।
ਹਾਂਜੀ।
ਓਕੇ, 1000 ਚੱਕਰ ਵੀ ਹੋ ਜਾਂਦਾ ਹੋਊਗਾ? 540 ਚੱਕਰ।
ਸੁਪਰ ਸੀਡਰ ਤੇ ਵਧੀਆ ਚੱਲਦਾ।
ਅੱਛਾ, ਸੁਪਰ ਸੀਡਰ ਤੇ ਪੂਰਾ ਵਧੀਆ ਚੱਲਦਾ। ਓਕੇ, ਫਿਰ ਤਾਂ ਜਿਵੇਂ ਲੌਂਗ ਟਰੈਕਟਰ ਹੈ, ਇਹਦੀ ਲੰਬਾਈ ਵੀ ਬਹੁਤ ਹੈ।
ਲੰਬਾਈ।
ਭਾਜੀ, ਇਹਦਾ ਜੇ weight ਦੀ ਗੱਲ ਕਰੀਏ, ਟਰੈਕਟਰ ਦਾ weight ਕਿੰਨਾ
ਇਹਦਾ 2900 kg ਹੈ।
ਹਾਂਜੀ?
2900 kg।
2900 kg। Okay, ਫਿਰ ਤਾਂ ਵਜਨ ਵੀ ਟਰੈਕਟਰ ਦਾ ਬਹੁਤ ਹੈ। ਧਰਮੇ ਮੂਹਰੇ 2.5 ਕੁਇੰਟਲ ਦੇ ਤੇ ਇਹਦੇ ਮੂਹਰੇ weight ਲੱਗੇ ਹੋਏ ਨੇ ਹਨਾ। ਤੇ ਭਾਜੀ ਹੁਣ ਗੱਲ ਕਰੀਏ ਟਰੈਕਟਰ ਦੇ ਰੇਟ ਦੀ ਵੀ ਇਹ ਟਰੈਕਟਰ ਨਾ ਇੱਕ ਤਾਂ ਇਹਦੇ ਵਿੱਚ ਇਹ ਕਰ ਦਈਏ, ਡੀਜ਼ਲ ਦੀ ਟੈਂਕੀ ਤੁਸੀਂ ਭਰਾ ਕੇ ਦੇਣੀ ਆ।
ਹਾਂਜੀ।
ਬੀਮਾ ਟਰੈਕਟਰ ਦਾ, ਆਰਸੀ ਖਰਚਾ ਕਿਸਾਨ ਦੇ ਨਾਂ ਤੇ ਆਪਾਂ ਬਣਾ ਕੇ ਦੇਣੀ ਆ।
ਹਾਂਜੀ ਹਾਂਜੀ।
ਕਿੰਨੇ ਦੇ ਵਿੱਚ ਦਵਾਂਗੇ?
ਇਹ ਆਪਾਂ
ਐਦੋਂ ਪਹਿਲਾਂ ਸੱਚ ਮੈਨੂੰ ਇਹ ਦੱਸੋ, ਆਫਰ ਤੋਂ ਪਹਿਲਾਂ ਤੁਹਾਡਾ ਕੀ ਰੇਟ ਹੈ?
9,70,000।
9,70,000 ਇਹ ਐਦੋਂ ਪਹਿਲਾਂ ਦਾ ਰੇਟ ਹੈ?
ਇਹ ਤੋਂ ਪਹਿਲਾਂ ਦਾ ਰੇਟ ਆ।
ਹੁਣ ਕਿੰਨੇ ਦਾ ਬਣੂਗਾ?
ਹੁਣ ਇਹ 9 ਲੱਖ 'ਚ ਦੇ ਦੇਣਾ।
ਪੂਰੇ 9 ਲੱਖ ਚ?
ਪੂਰੇ 9 ਦਾ।
ਚੱਕੋ ਮਿੱਤਰੋ, ਸਿੱਧਾ 70,000 ਰੁਪਏ ਡਿਸਕਾਊਂਟ ਹੋ ਗਿਆ ਟਰੈਕਟਰ ਮਗਰ। ਕਈ ਵਾਰ ਬਾਹਲੇ ਸੱਜਣ ਹੁਣ ਇਹ ਸੋਚਦੇ ਹੋਣਗੇ ਵੀ ਫਿਲੌਰ ਖੜੇ ਆ।
ਹਾਂਜੀ।
ਇਹ ਫਿਲੌਰ ਦੇ ਏਰੀਏ ਵਾਸਤੇ ਜਿਹੜੀ ਖੁਸ਼ਖਬਰੀ ਆ।
ਹਾਂਜੀ ਹਾਂਜੀ।
ਵੀ ਪੂਰੇ ਪੰਜਾਬ ਦੇ ਵਿੱਚੋਂ ਕਿਤੋਂ ਵੀ ਸੱਜਣ ਆ ਪੰਜਾਬ ਤੋਂ ਬਾਹਰੋਂ ਵੀ ਆ ਸਕਦਾ?
ਕਿਤੋਂ ਵੀ, ਕਿਤੋਂ ਵੀ। ਪੰਜਾਬ ਤੋਂ ਬਾਹਰ ਵੀ ਚਾਹੇ।
ਲੈ ਮਿੱਤਰੋ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਰਾਜਸਥਾਨ ਵਾਲਿਓ, ਤੁਹਾਡੇ ਵਾਸਤੇ ਵੀ ਸਪੈਸ਼ਲ ਆਫਰ ਹੈ।
ਖੁੱਲ੍ਹਾ ਹੀ ਆ।
ਤੁਸੀਂ ਵੀ ਫਿਲੌਰ ਆ ਕੇ ਨਾ ਵੀ ਇਹ ਆਫਰ ਦਾ ਜਿਹੜਾ ਲਾਹਾ ਲੈ ਸਕਦੇ ਹੋ। ਇਹ ਹੈਗਾ ਯੂਰੋ 55 ਪਾਵਰਟਰੈਕ 60 ਹਾਰਸ ਪਾਵਰ ਦੇ ਵਿੱਚ। ਭਾਜੀ, ਉਹ ਤੋਂ ਬਾਅਦ ਇਹ ਤੋਂ ਛੋਟਾ 50 ਵਾਲਾ ਆ ਗਿਆ।
ਇਹ ਤੋਂ ਬਾਅਦ ਆ ਜਾਂਦਾ ਜੀ ਯੂਰੋ।
ਇਹ ਯੂਰੋ 50 ਆ ਗਿਆ।
ਯੂਰੋ 50 ਆ ਗਿਆ।
ਓਕੇ।
ਇਹ ਹੈਗਾ 55 HP tractor.
ਇਹ 55 ਹਾਰਸ ਪਾਵਰ ਚ ਆ ਗਿਆ।
ਹਾਂਜੀ।
ਚਾਰੇ ਟਾਇਰ ਇਹਦੇ ਵੀ ਮਤਲਬ MRF ਦੇ ਹੋਣਗੇ?
ਇਹਦੇ ਟਾਇਰ ਹੈਗੇ ਸੀਏਟ ਦੇ।
ਅੱਛਾ, ਇਹਦੇ ਟਾਇਰ ਹੋਣਗੇ ਸੀਏਟ ਦੇ।
ਹਾਂਜੀ, 16 ਦੇ ਟਾਇਰ ਆ ਇਹਦੇ ਪਿਛਲੇ।
ਇਹਦੇ 16 ਦੇ ਟਾਇਰ ਨੇ, ਇਹ ਹੈਗੇ ਸੀਏਟ ਚ ਆ ਗਏ। ਹਿੱਸੇ ਇਹਨਾਂ ਨੂੰ ਵੀ ਸਕਾਟ ਦੇ ਲੱਗੇ ਹੋਏ ਨੇ।
ਹਾਂਜੀ, ਸਾਰਾ ਸਕਾਟ ਦਾ ਹੀ ਹੈ ਜੀ।
ਇਹ ਵੀ ਡਬਲ ਪੰਪ ਦੇ ਵਿੱਚ ਹੈ?
ਹਾਂਜੀ।
ਹਨਾ?
ਇਹ ਵੀ 3 ਸਪੀਡ ਆ।
3 ਸਪੀਡ ਹੈ, ਡਬਲ ਕਲੱਚ ਦੇ ਵਿੱਚ ਹੈ।
Double clutch.
ਇਹ ਵੀ ਹੀਟ ਗਾਰਡ ਲੱਗੇ ਹੋਏ ਨੇ ਸਾਰੇ ਧਰਮੇ। ਗੱਲਬਾਤ ਇਹਦੀ ਵੀ ਪ੍ਰੋਪਰ ਐਨਡੀ ਹੈ, ਹਨਾ ਜੀ? ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ।
ਇਹ ਫਾਰਮ ਟਰੈਕ 60 ਵਾਲੇ ਇੰਜਣ ਚ ਆ।
ਅੱਛਾ, ਇਹ ਫਾਰਮ
ਫਾਰਮ ਟਰੈਕ 60 ਦਾ ਇੰਜਣ ਆ ਇਹ 'ਚ।
ਅੱਛਾ, ਇਹਦੇ ਵਿੱਚ ਫਾਰਮ ਟਰੈਕ 60 ਵਾਲਾ ਇੰਜਨ ਆ ਗਿਆ।
60 ਵਾਲਾ ਸੇਮ ਇੰਜਣ।
ਓਕੇ ਓਕੇ। ਭਾਜੀ, ਇਹ ਤੋਂ ਪਹਿਲਾਂ ਕੀ ਰੇਟ ਦਿੰਦੇ ਸੀ ਤੁਸੀਂ? ਅੱਜ ਤੋਂ ਪਹਿਲਾਂ ਕੀ ਰੇਟ ਸੀ ਇਹਦਾ?
ਇਹ ਦਿੰਦੇ ਸੀ 8,20,000 ਦਾ।
8 ਲੱਖ ਤੇ 20 ਹਜ਼ਾਰ ਦਾ।
ਹਾਂਜੀ।
ਗਾਰੰਟੀ ਇਹਦੀ ਵੀ 5 ਸਾਲ ਦੀ ਹੈ?
ਇਹ ਹਾਂਜੀ, ਗਾਰੰਟੀ ਸਾਰਿਆਂ ਦੀ 5 ਸਾਲ ਦੀ ਹੈ।
ਓਕੇ, ਤੇ ਅੱਜ ਇਹ ਕਿੰਨੇ ਚ ਬਣੂਗਾ? ਹੁਣ ਆਪਾਂ ਕਿਵੇਂ ਦਵਾਂਗੇ?
ਇਹ ਅੱਜ ਦੇ ਦੇਣਾ ਜੀ ਆਪਾਂ 7 ਲੱਖ ਤੇ 40 ਹਜ਼ਾਰ ਚ।
7 ਲੱਖ ਤੇ 40 ਹਜ਼ਾਰ ਦਾ।
ਹਾਂਜੀ।
ਇਹ ਚੋਂ ਕਿੰਨਾ ਡਿਸਕਾਊਂਟ ਹੋ ਗਿਆ?
ਇਹਦੇ ਚੋਂ ਦੇਖ ਲਓ ਤੁਸੀਂ, 60 80 ਹੋ ਗਿਆ ਜੀ।
80,000 ਮਿੱਤਰੋ ਇਹਦੇ ਵਿੱਚ ਡਿਸਕਾਊਂਟ ਹੋ ਗਿਆ ਹੈ। ਸਿੱਧਾ 80,000 ਦਾ ਫਾਇਦਾ ਹੋ ਗਿਆ ਤੁਹਾਡਾ। ਤੇ ਭਾਜੀ, ਇਹ ਤੋਂ ਆ ਖੜਾ ਨਾ ਡਿਜੀ ਟਰੈਕ।
ਇਹ ਡਿਜੀ ਟਰੈਕ 46 ਹੈ, 60 HP tractor ਆ।
ਅੱਛਾ, ਇਹ ਵੀ 60 ਹਾਰਸ ਪਾਵਰ 'ਚ ਹੀ ਆ ਗਿਆ।
ਇਹ 60 ਹਾਰਸ ਪਾਵਰ।
ਇਹਨੂੰ ਪ੍ਰੀਮੀਅਮ ਟਾਇਰ MRF ਦੇ ਮਿਲਣਗੇ?
ਇਹਨੂੰ MRF ਦੇ ਹੀ ਹੈ ਜੀ।
16, ਇਹ ਕਿੰਨੇ ਦੇ, 14 ਦੇ ਟਾਇਰ?
16 ਦੇ ਟਾਇਰਾਂ।
16 ਦੇ ਟਾਇਰਾਂ 'ਚ ਹੈ। ਓਕੇ, ਗਾਰੰਟੀ ਇਹਦੀ ਵੀ 5 ਸਾਲ ਦੀ ਹੈ?
ਗਾਰੰਟੀ ਇਹਦੀ ਵੀ 5 ਸਾਲ, 5000 ਘੰਟਾ।
Double distributor, double pump, double clutch.
ਹਾਂਜੀ, double pump, 3 Speed, ਹਾਂਜੀ, ਸਾਰਾ ਕੁਝ ਸੇਮ ਆ।
Okay, double PTO.
ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਸੀ ਇਹ ਤੋਂ ਪਹਿਲਾਂ?
ਇਹ ਆਪਾਂ ਪਹਿਲਾਂ ਦਿੰਦੇ ਸੀ 8,65,000 ਦਾ।
ਹਾਂਜੀ।
ਹਾਂਜੀ।
ਤੇ ਹੁਣ?
ਹੁਣ ਇਹ ਦੇ ਦੇਣਾ ਆਪਾਂ 7,90,000 ਚ।
8,65,000 ਦਾ ਪਹਿਲਾਂ ਸੀ, ਹੁਣ ਦੇਣਾ 7 ਲੱਖ ਤੇ 90 ਹਜ਼ਾਰ ਦਾ।
ਹਾਂਜੀ।
ਚੱਕੋ ਮਿੱਤਰੋ, ਇਹ ਵੀ ਹੋ ਗਈ ਗੱਲਬਾਤ। ਤੇ ਭਾਜੀ, ਜਿਹੜਾ ਇੱਧਰਲੇ ਪਾਸੇ ਖੜਾ ਹੁਣ, ਇਹ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਹੈ?
ਇਹ ਹੈਗਾ ਜੀ ਆਪਣਾ PP 43 ਹੈ ਇਹ। ਇਹ 52 HP ਚ ਆ ਜਾਂਦਾ ਜੀ।
ਹਾਂ, PP 43 52 horse power ਚ ਆ ਗਿਆ।
ਇਹ 14 ਦੇ ਟਾਇਰਾਂ ਚ ਆ ਜੀ।
14 ਦੇ ਟਾਇਰਾਂ 'ਚ, ਇਹਨੂੰ ਮਿਲਣਗੇ MRF ਦੇ ਟਾਇਰਾਂ 'ਚ।
ਹਾਂਜੀ, MRF ਦੇ।
ਓਕੇ।
ਇਹ ਵੀ 3 ਸਪੀਡ ਆ।
ਹਾਂਜੀ, 3 ਸਪੀਡ ਹੈ ਇਹ ਵੀ, ਡਬਲ ਕਲੱਚ 'ਚ ਆ ਗਿਆ।
ਹਾਂਜੀ। ਡਬਲ ਕਲੱਚ ਆ, ਹਾਂਜੀ।
ਰਿਵਰਸ PTO ਆ ਗਿਆ ਉਹ।
ਹਾਂਜੀ ਹਾਂਜੀ, ਸਾਰਾ ਕੁਝ ਹੈ ਇਹ 'ਚ।
ਓਕੇ, ਇਹਦੀ ਵੀ ਗਾਰੰਟੀ 5 ਸਾਲਾਂ 'ਚ ਹੀ ਹੈ।
ਹਾਂਜੀ ਹਾਂਜੀ।
ਬਾਕੀ ਸਾਰੇ ਟਰੈਕਟਰ ਆਪਣੇ ਪਾਵਰ ਹੀ ਹੋਣਗੇ?
ਪਾਵਰ ਹੀ ਹੋਣਗੇ।
ਸਾਰੇ 3 ਸਪੀਡ ਨੇ।
3 ਸਪੀਡ ਸਾਰੇ ਹੀ ਹੈ।
ਸਾਰਿਆਂ ਦੀ ਟੈਂਕੀ ਭਰਾ ਕੇ ਦੇਣੀ ਆ, ਸਾਰਿਆਂ ਦੇ ਕਾਪੀ ਕਾਗਜ਼ ਬਣਾ ਕੇ ਦੇਣੇ ਆ।
ਹਾਂਜੀ ਹਾਂਜੀ, ਸਾਰਿਆਂ ਦੇ ਸਾਰਿਆਂ ਦੇ ਸਾਰਿਆਂ ਦੇ।
ਇਹਦਾ ਇਸ ਤੋਂ ਪਹਿਲਾਂ ਕੀ ਰੇਟ ਸੀ?
ਇਹ ਦਿੰਦੇ ਸੀ ਆਪਾਂ 7,90,000 ਦਾ।
7 ਲੱਖ ਤੇ 90 ਹਜ਼ਾਰ ਦਾ। ਫਿਰ ਅੱਜ ਦਾ ਕੀ ਰੇਟ ਰਹਿ ਗਿਆ ਇਹਦਾ?
ਹਾਂਜੀ। ਅੱਜ ਵੀ ਆਪਾਂ ਦੇ ਦੇਣਾ ਇਹ ਆਪਾਂ 740 ਦਾ।
7 ਲੱਖ ਤੇ 40 ਹਜ਼ਾਰ ਦਾ।
40,000 ਦਾ ਦੇ ਦੇਣਾ।
ਇਹ 'ਚੋਂ ਕਿੰਨਾ ਡਿਸਕਾਊਂਟ ਹੋ ਗਿਆ?
ਇਹਦੇ 'ਚ ਹੋ ਗਿਆ 50,000 ਦਾ।
50,000।
ਹਾਂਜੀ
ਲੈ ਮਿੱਤਰੋ, 50,000 ਇਹਦੇ ਵਿੱਚ ਡਿਸਕਾਊਂਟ ਹੋ ਗਿਆ, 80,000 ਉਹ 'ਚ ਹੋ ਗਿਆ, ਬਾਕੀ 80 80 ਸਾਰਿਆਂ 'ਚ ਲਗਭਗ ਹੀ ਹੋ ਗਿਆ ਨਾ ਜੀ।
ਹਾਂਜੀ ਹਾਂਜੀ।
ਤੇ ਭਾਜੀ, ਆਪਣੀ ਲੋਕੇਸ਼ਨ ਦੱਸਿਓ, ਆਪਾਂ ਕਿੱਥੇ ਖੜੇ ਆ ਇਸ ਟਾਈਮ?
ਇਹ ਆਪਾਂ ਖੜੇ ਆ ਫਿਲੌਰ ਤਲਵਣ ਰੋਡ ਦੇ ਉੱਤੇ।
ਇਹ ਤਲਵਣ ਰੋਡ ਵੱਜਦਾ ਹੈ। ਜਦੋਂ ਆਪਾਂ ਮੇਨ ਹਾਈਵੇ ਤੋਂ ਲੁਧਿਆਣੇ ਤੋਂ ਜਦੋਂ ਜਲੰਧਰ ਨੂੰ ਜਾਂਦੇ ਆ, ਮੇਨ ਹਾਈਵੇ ਤੋਂ ਫਾਟਕਾਂ ਦੇ ਖੱਬੇ ਪਾਸੇ ਆ ਕੇ ਨਕੋਦਰ ਵਾਲੀ ਸਾਈਡ ਨੂੰ ਮੁੜ ਲਈਏ, ਹਨਾ।
ਮੇਨ ਤੋਂ ਆਉਂਦੇ ਆ। ਹਾਂਜੀ ਹਾਂਜੀ। ਖੱਬੇ ਪਾਸੇ ਮੁੜਨਾ ਤਲਵਣ ਵਾਲੇ ਪਾਸੇ। ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਆਪਣਾ ਭਾਜੀ ਨੰਬਰ ਕਿਹੜੇ ਕਿਹੜੇ ਚੱਲ ਰਹੇ ਨੇ ਇੱਥੋਂ ਦੇ?
ਇੱਕ ਚੱਲਦਾ 94 654 57647।
ਹਾਂਜੀ। ਜੀ। ਓਕੇ।
ਇੱਕ ਚੱਲਦਾ 98 766 57647।
ਜੀ। ਓਕੇ, ਤੇ ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰੋ ਜੇ ਕਿਸੇ ਵੀ ਸੱਜਣ ਨੇ ਇਹ ਟਰੈਕਟਰ ਖਰੀਦਣੇ ਆ। ਭਾਜੀ, ਮੈਨੂੰ ਇਹ ਦੱਸਿਓ, ਡੀਜ਼ਲ ਦੀ ਟੈਂਕੀਆਂ ਵੀ ਭਰਾ ਕੇ ਦੇ ਦਾਂਗੇ?
ਹਾਂਜੀ।
ਆਪਾਂ ਕਾਪੀ ਕਾਗਜ਼ ਵੀ ਬਣਾ ਕੇ ਦੇ ਦਾਂਗੇ?
ਹਾਂਜੀ।
ਕਈ ਸੱਜਣਾਂ ਲਵੇ ਕੋਈ ਪੁਰਾਣਾ ਟਰੈਕਟਰ ਹੁੰਦਾ, ਵਿੱਚ ਆਪਾਂ ਕੱਟ ਲਾਂਗੇ?
ਪੁਰਾਣਾ ਟਰੈਕਟਰ ਕੱਟ ਲਾਂਗੇ, ਰੇਟ ਟੂ ਰੇਟ ਕੱਟਾਂਗੇ।
ਰੇਟ ਟੂ ਰੇਟ ਕਟਾਂਗੇ।
ਰੇਟ ਟੂ ਰੇਟ ਕੱਟ ਲਾਂਗੇ।
ਓਕੇ, ਲੋਨ ਹੋ ਜੂ ਭਾਈ ਅੱਜ ਇਹਨਾਂ ਦੇ?
ਲੋਨ ਹੋ ਜਾਊਗਾ ਜੀ।
ਲੈ ਮਿੱਤਰੋ, ਜਮੇ ਸੌਖੇ ਕਰਤੇ, ਲੋਨ ਵੀ ਹੋ ਜਾਊਗਾ ਤੇ ਜੇਕਰ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ, ਉਹ ਵੀ ਵਿੱਚ ਕੱਟਿਆ ਜਾਊਗਾ ਤੇ ਬਿਲਕੁਲ ਵਾਜਬ ਰੇਟਾਂ ਦੇ ਵਿੱਚ ਤੁਸੀਂ ਆ ਬਿਲਕੁਲ ਨਵੇਂ ਟਰੈਕਟਰ ਆਪਣੇ ਘਰਾਂ ਦਾ ਸ਼ਿੰਗਾਰ ਬਣਾ ਸਕਦੇ ਹੋ। ਇਹ ਸਿਰਫ ਸੀਮਤ ਦਿਨਾਂ ਲਈ ਇਹ ਆਫਰ ਹੈ, ਸਪੈਸ਼ਲ ਰੱਖੜੀ ਤੇ ਬਾਈ ਹੋਰਾਂ ਨੇ ਆਫਰ ਦਿੱਤਾ ਹੈ। ਤੇ ਕੋਈ ਹੋਰ ਜਾਣਕਾਰੀ ਸਾਡੇ ਤੋਂ ਰਹਿ ਗਈ ਹੋਵੇ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਹੁਣੀ ਸੰਪਰਕ ਕਰੋ ਬਾਈ ਹੋਰਾਂ ਨਾਲ।